ਅਜੇ ਤੱਕ ਆਏ ਨਹੀਂਗੇ, ਮੈਂ ਤਿਆਰ ਹੋ ਕੇ ਬੈਠੀ ਆ। ਇੰਨਾ ਨਹੀਂ ਵੀ ਕਿਤੇ ਦਿਨ ਤਿਉਹਾਰ ਤੇ ਕਿਤੇ ਜਾਣਾ ਹੁੰਦਾ ਵਾ। ਆ ਪਹਿਲਾਂ ਤੇ ਜਾਣ ਦਾ ਨਾਂ ਨਹੀਂ ਲੈਣ, ਜੇ ਹੁਣ ਤੇ ਕਿਹਾ ਵਾ, ਕਹਿ ਕੂ ਕੇ ਕਿਹਾ ਵੀ ਮੈਨੂੰ ਜਾ ਲੈਣ ਦਿਓ ਚਾਰ ਦਿਨ, ਤੇ ਤਾਂ ਵੀ ਹਜੇ ਤੱਕ ਵੇਖ ਲਾ ਵੀ ਹਜੇ ਆਪਣੇ ਕੰਮਾਂ ਦਾ ਪਤਾ ਵਾ, ਬੰਦਾ ਟਾਈਮ ਨਾਲ ਛੱਡ ਆਵੇ, ਮੁੜ ਕੇ ਅੱਧੀ ਰਾਤ ਜਾਣਾ ਹੁੰਦਾ ਵਾ, ਫੇਰ ਕਹਿਣਾ ਵੀ ਛੇਤੀ ਆ ਜਾ।
ਕੀ ਬੁੜ ਬੁੜ ਕਰਨ ਡਈ, ਕੀ ਹੋ ਗਿਆ ਵਾ?
ਕੁਛ ਨੀ, ਮੈਂ ਛੱਡ ਆਉਣਾ ਸੀ ਮੈਨੂੰ।
ਸਾਡੇ ਉਹਨਾਂ ਬਾਹਰ ਤਾਂ ਮੀਂਹ ਬੜਾ ਆਉਣ ਡਿਆ ਵਾ।
ਕਿੰਨਾ ਕੁ ਮੀਂਹ ਆ, ਗੱਡੀ ਤੇ ਛੱਡ ਆਊਗਾ।
ਉਹ ਗੱਡੀ ਲਾਈ ਆ, ਦਸ ਮਿੰਟ ਰੋਜ਼ ਆ ਹਟ ਜਾਣਾ ਵਾ, ਮੈਂ ਮੈਂ ਛੱਡ ਆਉਣਾ।
ਇੰਨਾ ਕੀ ਮੈਂ ਛੱਡ ਆਉਂਦੇਗਾ ਮੈਂ ਤੇ।
ਕੋਈ ਨੀ, ਛੱਡ ਆਉਣਾ, ਮੀਂਹ ਹਟ ਲੈਂਦੇ। ਕੀ ਕੀ ਕਰਨ ਡਈ ਮੁੜ ਮੁੜ?
ਕੁਛ ਨੀ, ਮੈਂ ਕਿਹਾ ਵੀ ਰੱਖੜੀ ਵੀ ਆਉਣ ਵਾਲੀ ਆ।
ਹਾਂ।
ਤੇ ਫਿਰ ਦੋ ਚਾਰ ਦਿਨ ਰਹੂੰਗੀ ਤੇ ਫਿਰ ਰੱਖੜੀ ਬੰਨ੍ਹ ਕੇ ਆਉਂਗੀ।
ਰੱਖੜੀ ਤੇ ਚੱਲ ਜੀ ਫੇਰ, ਤੇ ਆ ਜੀ ਦੋਵਾਂ ਦਿਨਾਂ ਬਾਅਦ।
ਤੇ ਕੋਈ ਗੱਲ ਨੀ, ਹੁਣ ਰੱਖੜੀ ਬੰਨ੍ਹ ਕੇ ਆਉਂਗੀ, ਹੁਣ ਕੀ ਆ, ਕਦੀ ਆ ਗਏ ਤੇ ਕਦੀ ਚਲ ਗਿਆ, ਉਹ ਕੰਮ ਹੀ ਕਰਦੇ ਰਹਿਣਾ ਵਾ।
ਮੰਮੀ ਦਾ ਤੈਨੂੰ ਪਤਾ ਠੀਕ ਨਹੀਂ, ਕੰਮ ਕਾਰ ਨਹੀਂ ਕਰਨਾ ਹੁੰਦਾ ਫਿਰ।
ਕੋਈ ਗੱਲ ਨੀ, ਆ ਜਾਊਂਗੀ ਫਿਰ ਮੈਂ ਛੇਤੀ, ਕਿੰਨੇ ਕੁ ਦਿਨ ਵਾ, ਕਿਤੇ ਦੋ ਚਾਰ ਦੇ ਦਿਨ ਵਾ। ਨਾਲੇ ਪੈਸੇ ਪੂਸੇ ਦੇ ਦੇ ਮੈਨੂੰ।
ਤੇ ਫਿਰ ਤੂੰ ਜਾਂਦੀ ਆ ਉਦੋਂ ਤੂੰ ਜਾਂਦੀ ਉਦੋਂ ਹਾਂ, ਦੋ ਚਾਰ ਦਿਨ ਬਾਅਦ ਜਾਂਦੀ, ਫਿਰ ਰੱਖੜੀ ਤੇ ਜਾਂਦੀ ਤੂੰ।
ਤੇ ਮੈਂ ਓਦਾਂ ਦੋ ਚਾਰ ਦਿਨ ਰਹਿ ਨੀ ਸਕਦੀ ਆਪਣੀ ਮਾਂ ਕੋਲ?
ਤੈਨੂੰ ਪਤਾ ਵੀ ਹੈ ਘਰ ਦਾ ਮਾਹੌਲ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ। ਤੂੰ ਹਲ
ਤੇ ਵੱਧ ਦੇ ਦੇਣੇ ਸੀ ਨਾ ਪੈਸੇ, ਹੁਣ ਮੈਂ ਕੁਛ ਖੜਨਾ ਨੀਗਾ ਉੱਥੇ, ਕੋਈ ਡੱਬਾ ਡੁੱਬਾ ਕੁਛ ਨੀ ਖੜਨਾ।
ਤਾਂ ਡੱਬਾ ਦੇ ਤੇ ਦਿੱਤੇ ਪੈਸੇ, ਠੀਕ ਹੈ ਨਾ, ਤੇ ਸਾਰ ਲਾ, ਤੈਨੂੰ ਪਤਾ ਤਾਂ ਹੈਗਾ ਘਰ ਦਾ ਕਿੱਦਾਂ ਦਾ ਸਰਕਲ ਚੱਲਣ ਡਿਆ ਵਾ।
ਪੈਸੇ ਨਾ ਮੈਨੂੰ ਦੋ ਚਾਰ ਹਜ਼ਾਰ ਦੇ ਦਿਓ, ਕੋਈ ਖੜਨਾ ਹੁੰਦਾ ਕੋਈ ਉੱਥੇ ਸਮਾਨ ਵੀ ਕੋਈ।
ਸਮਾਨ ਕੀ ਖੜਨਾ, ਰੱਖੜੀ ਖੜਨੀ ਆ, ਡੱਬਾ ਖੜਨਾ, ਹੋਰ ਤੂੰ ਕੀ ਖੜਨਾ?
ਤੇ ਕਿਉਂ ਆਪਣੇ ਭਰਾਵਾਂ ਤੇ ਕੋਈ ਖੜੂੰਗੀ ਨਾ ਕੰਮ ਉੱਥੋਂ ਲੈ ਕੇ।
ਥੋੜੇ ਆ ਪੈਸੇ?
ਥੋੜੇ ਆ ਕਿ ਬੰਦੇ ਨੂੰ ਕਈ ਵੇਲੇ ਲੋੜ ਹੀ ਪੈ ਜਾਂਦੀ ਹੈ ਪੈਸਿਆਂ ਦੀ।
ਮੰਮੀ ਜੀ।
ਹਾਂ, ਦੱਸ ਪੁੱਤ।
ਮੈਂ ਪੈਸੇ ਮੰਗਣ ਡਈ ਆ ਹੋਰ, ਹਜ਼ਾਰ ਰੁਪਇਆ ਮੈਂ ਦਿੱਤਾ ਵਾ, ਮੈਂ ਕਿਹਾ ਚੱਲ ਰੱਖੜੀ ਬੰਨ੍ਹ ਆ, ਕੋਈ ਗੱਲ ਨਹੀਂ।
ਚੱਲ ਪੁੱਤ, ਬਥੇਰੇ ਨੇ, ਹੋਰ ਕਿੰਨੇ ਚਾਹੀਦੇ ਦੱਸ ਦੇ ਤੂੰ।
ਦੇ ਦਿੰਦੇ ਦੋ ਚਾਰ ਹਜ਼ਾਰ, ਤੇ ਲੋੜ ਪੈ ਜਾਂਦੀ ਹੈ ਕਿਤੇ, ਬੰਦਾ ਕੋਈ ਆਪਣਾ ਕਿਤੇ ਅਹ ਸਮਾਨ ਸਮੂਨ ਲੈ ਲੈਂਦਾ ਵਾ।
ਪਤਾ ਕੀ ਆ, ਰੱਖੜੀ ਦੀ ਤੇ ਕੋਈ ਗੱਲ ਨਹੀਂ, ਇਹ ਵਾ ਕਿ ਜਿੱਦਾਂ ਹੁਣ ਸਾਡੇ ਘਰ ਵਿੱਚ ਤੈਨੂੰ ਪਤਾ ਹੀ ਆ, ਤੇ ਮੇਰਾ ਤੇ ਜੀ ਨਹੀਂ ਕਰਦਾ ਕਿਸੇ ਪਾਸੇ ਨਿਕਲਣ ਨੂੰ, ਤੇ ਤੂੰ ਵੀ ਚੁੱਪ ਕਰਕੇ ਐਤਕਾਂ ਦੀ ਵਾਰੀ ਰਹਿਣ ਦੇ। ਕਿਤੇ ਪਿੰਡ 'ਚ ਪਤਾ ਲੱਗਾ ਤੇ ਫੇਰ ਸਾਰੇ ਆਖਣਾ ਭਰਜਾਈ ਆ, ਭਰਜਾਈਆਂ ਵਾਲੇ ਕੰਮ ਕੀਤੇ ਆ। ਤੂੰ ਨਾ ਜਾ ਐਤਕਾਂ ਦੀ ਵਾਰੀ, ਕਿੱਡੀ ਕੁ ਵੱਡੀ ਗੱਲ ਆ।
ਤੇ ਮੈਂ ਕਿਸੇ ਨੂੰ ਕੀ ਕਹਿਣਾ ਵਾ, ਮੈਂ ਹੁਣ ਆਪਣੇ ਭਰਾ ਦੇ ਰੱਖੜੀ ਨੀ ਬੰਨਣੀ? ਮੇਰੇ ਹੁਣ ਚਾਚੀਆਂ ਕੁੜੀਆਂ, ਚਾਚੀਆਂ ਤਾਈਆਂ ਦੇ ਸਾਰੀਆਂ ਦੇ ਕੁੜੀਆਂ ਆਈਆਂ ਵਾ, ਉਹਨਾਂ ਨੇ ਵੀ ਰੱਖੜੀ ਬੰਨਣਾ ਤੇ ਉਹਨਾਂ ਨੇ ਕੀ ਕਹਿਣਾ ਵੀ ਤੇ ਤੂੰ ਕਿਉਂ ਨੀ ਆਈ, ਤੂੰ ਕਿਉਂ ਨੀ ਬੰਨੀ ਰੱਖੜੀ? ਹੁਣ ਉਹਨਾਂ ਨੂੰ ਕਿਵੇਂ ਦੱਸੂ ਵੀ ਸਾਡੀ ਕੁੜੀ ਭੱਜ ਗਈ ਹੈ?
ਜੇ ਆਹ ਗੱਲ ਨਾ ਹੀ ਕਵੇਂ, ਓਦਾਂ ਕਹਿ ਦੇ, ਕੋਈ ਸੌ ਬਹਾਨੇ ਬਣਾ ਲਈਦੇ, ਕੋਈ ਜ਼ਰੂਰੀ ਨਹੀਂ ਹੁੰਦੀ ਕਿ ਸਾਰੀ ਹੋਈ ਵੀ ਸੱਚੀ ਦੱਸਣੀ ਹੁੰਦੀ ਆ। ਓਦਾਂ ਜਾਣਾ ਵਾ ਨਾ ਤੇ ਚੱਲ ਜਾ, ਕੋਈ ਗੱਲ ਨਹੀਂ, ਮੈਂ ਨਹੀਂ ਤੈਨੂੰ ਆਂਦੀ, ਪਰ ਓਦਾਂ ਫਿਰ ਵੀ ਤੈਨੂੰ ਸੋਚਣਾ ਚਾਹੀਦਾ ਸੀ, ਤੇਰੇ ਘਰ ਦਾ ਜੀ।
ਹੁਣ ਮੈਂ ਦੱਸ ਕੀ ਸੋਚਾਂ, ਮੈਂ ਹੁਣ ਸੋਚੀ ਜਾਵਾਂ। ਤੇ ਚਾਰ ਦਿਨ ਚੱਲੀ ਆ, ਮੈਨੂੰ ਜਾ ਲੈਣ ਦੇ, ਰੱਖੜੀ ਬੰਨਣੀ ਆ, ਮੈਨੂੰ ਪੈਸੇ ਦੇ ਦੇ ਦਿਓ ਤੇ ਮੈਂ ਹੋਰ ਕੀ ਕਿਹਾ ਤੁਹਾਨੂੰ।
ਆ ਦੇ ਦੇ ਮੁੰਡਿਆ ਹੋਰ ਨੂੰ ਜਿੰਨੇ ਪੈਸੇ ਕਹਿੰਦੀ ਆ, ਇਹ ਖੁਸ਼ ਹੋਣੀ ਚਾਹੀਦੀ, ਕੋਈ ਗੱਲ ਨਹੀਂ, ਸਾਡੀ ਕਿਹੜੀ ਗੱਲ ਆ। ਘਰ ਛੱਡਿਆ ਨੂੰ ਬੱਸੇ ਚਾੜਿਆ ਜਾ ਕੇ, ਠੀਕ ਆ?
ਚਾਹ ਉਹਨਾਂ ਮੀਂਹ ਹਟ ਲੈਂਦਾ।
ਹੁਣ ਉੱਥੋਂ ਜਦੋਂ ਆਏਂਗੀ ਆਪਣੇ ਭਰਾ ਨੂੰ ਫੋਨ ਕਰਦੀ, ਮੁੰਡੇ ਦਾ ਕਿਸੇ ਵੇਲੇ ਟਾਈਮ ਨਾ ਹੋਇਆ ਤੇ ਇੱਕ ਵਾਰ ਕੀ ਕਰਾਂਗੇ।
ਹਾਲ
ਚੱਲ ਵੇਖੂੰਗੀ।
ਮਾਲ ਡੰਗਰ ਵੀ ਉਹਨੇ ਸਾਂਭਣਾ ਹੁੰਦਾ ਵਾ, ਤੇ ਹੁਣ ਉੱਥੋਂ ਲੈ ਕੇ ਕਿਸੇ ਨੂੰ ਆਈ ਜਾਂ ਆਪਣੇ ਪਿਓ ਨੂੰ ਲਿਆਵੀਂ, ਠੀਕ ਆ? ਤੇ ਬਹੁਤੇ ਦਿਨ ਨਾ ਲਾਵੀਂ, ਤੈਨੂੰ ਵੀ ਪਤਾ ਵਾ।
ਬਹੁਤੇ ਦਿਨ ਮੈਂ ਕਿੰਨੇ ਕੁ ਲਾਉਣੇ ਆ, ਮੈਂ ਰੱਖੜੀ ਹੋ ਗਈ ਤੇ ਮੈਂ ਬੰਨ ਕੇ ਤੇ ਮੈਂ ਆ ਜਾਣਾ ਵਾ।
ਪਹਿਲੀ ਗੱਲ ਤਾਂ ਉਦਾਂ ਨੇ ਰੱਖੜੀ ਚ ਚਾਰ ਦਿਨ ਹੈਗੇ ਸੀ
ਮੈਂ ਤਾਂ ਉਹੀ ਕਹਿਣ ਡਿਆ, ਮੈਂ ਕਿਹਾ ਤੂੰ ਜਾਂਦੀ ਉਦੋਂ।
ਤੇ ਦੱਸ ਮੈਂ ਤੇ ਦਿਨ ਦੇ ਦਿਨ ਹੀ ਜਾਣਾ ਵਾ, ਅੱਗੇ ਪਿੱਛੇ ਨੀ ਮੈਂ ਜਾ ਸਕਦੀ।
ਉਹ ਚੱਲ ਠੀਕ ਆ ਬਾਬਾ, ਕਲੇਸ਼ ਨਾ ਕਰੋ, ਛੱਡ ਉਹਨਾਂ ਮੈਂ ਮੀਂਹ ਹਟ ਲੈਂਦੇ।
ਤੇ ਜਾ ਛੱਡਿਆ।
ਆਹੋ
ਥੋੜਾ ਤੇ ਮੀਂਹ ਆਉਣ ਡਿਆ ਤੇ ਛੱਡ ਆਵਾਂ, ਕਿੰਨਾ ਕੁ ਵਾ ਕਿਤੇ ਮੀਂਹ।
ਚੱਲ ਆ ਫਿਰ ਉੱਠ, ਕੱਢਦਾ ਮੋਟਰਸਾਈਕਲ ਭੇਜਦੀ ਜਾ, ਚੱਲ ਆ।
ਭੇਜਦੀ ਕੋ ਜਾਵਾਂ, ਗੱਡੀ ਹੈ ਨੀ ਉਹ ਲਾਉਣ ਨੂੰ ਰੱਖੀ ਆ ਘਰ।
ਉਹ ਗੱਡੀ ਨਹੀਂ, ਮੈਂ ਆ ਜਾ ਮੋਟਰਸਾਈਕਲ ਤੇ ਜਾਣਾ ਮੈਂ।
ਨਹੀਂ ਕਿੱਡਾ ਇਹਨਾਂ ਨੂੰ ਸੂਲ ਹੀ ਪੈ ਗਿਆ ਵਾ, ਕਿਤੇ ਜਾਣਾ ਵਾ ਤੇ ਮੈਂ ਦੱਸ ਆਪਣੇ ਚਾਅ ਮਾਰਦਾ, ਮੈਂ ਨੀ ਕਿਤੇ ਜਾਣਾ ਹੈਗਾ। ਛੱਡਣ ਉਹਨੂੰ ਕਿਹਾ ਤੇ ਛੱਤੀ ਗੱਲਾਂ ਸੁਣਾਤੀਆਂ ਵਾ, ਆਪਣੇ ਨੂੰ ਤੇ ਸੁਣਾਈਆਂ ਨੀ।
ਲੱਗੀਆਂ ਕੰਮ ਕਾਰ ਨੂੰ?
ਆਹੋ, ਤਾਂ ਕੰਮ ਤਾਂ ਹੁਣ ਆਪ ਹੀ ਕਰਨਾ ਪੈਣਾ ਸਾਨ ਥੋੜਾ।
ਚਲ ਗਈ ਨੂੰਹ ਤੇਰੀ ਪੇਕੇ?
ਚਲ ਗਈ ਹੈ, ਬਥੇਰਾ ਸਮਝਾਇਆ ਸੀ, ਮੈਂ ਕਿਹਾ ਚੱਲ ਨਾ ਜਾ, ਤੈਨੂੰ ਪਤਾ ਤਾਂ ਹੈਗਾ ਹੀ ਆ। ਤੇ ਆਂਦੀ ਨਹੀਂ ਮੈਂ ਆਪਣੇ ਪੇਕੇ ਨਾ ਜਾਵਾਂ, ਉਹ ਆ ਜੇ ਮੇਰੇ ਚਾਚੇ ਦੀਆਂ ਕੁੜੀਆਂ ਆਈਆਂ ਹੋਣੀਆਂ। ਮੈਂ ਕਿਹਾ ਆਖਰ ਆਈ ਏ, ਓਦਾਂ ਤੇ ਕਦੀ ਕੋਈ ਇੱਥੇ ਵੜਿਆ ਨਹੀਂ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਨਹੀਂ ਡੱਕੀ ਦਾ ਹੋਈਦਾ। ਹੁਣ ਉਹਦੇ ਭੈਣ ਭਰਾ ਵਾ, ਉਹਦਾ ਵੀ ਜੀ ਕਰਦਾ ਜਾਣ ਨੂੰ, ਤੇ ਤੂੰ ਕਾਹਨੂੰ ਐਵੇਂ ਬੁਰੀ ਬਣਨੀ ਆ?
ਜੇ ਭਲਾ ਇਹਦੇ ਪੇਕੇ ਕੋਈ ਗੱਲਬਾਤ ਹੋਈ ਤੇ ਫੇਰ ਭਲਾ ਇਹ ਇਦਾਂ ਹੀ ਕਰੇ। ਇਹੋ ਹੀ ਆ ਨਾ ਵੀ ਸਹੁਰੇ ਆ, ਸਹੁਰਿਆਂ ਦੀ ਕਿਹੜੀ ਗੱਲ ਵਾ।
ਮੇਰੀ ਗੱਲ ਸੁਣ, ਹੁਣ ਕੁੜੀ ਤੇ ਸਾਡੀ ਨੇ ਗਲਤੀ ਕੀਤੀ, ਠੀਕ ਆ ਕਿ ਨਹੀਂ? ਤੇ ਉਹ ਤੇ ਆਪਣੇ ਥਾਂ ਤੇ ਠੀਕ ਠਾਕ ਆ ਨਾ, ਉਹਦੇ ਪੇਕੇ ਵੀ ਠੀਕ ਠਾਕ ਆ, ਉਹਨੂੰ ਤੇ ਹੁਣ ਜਾਣਾ ਹੀ ਪੈਣਾ ਸੀ। ਜੇ ਨਾ ਜਾਂਦੀ ਤੇ ਫਿਰ ਅਗਲਿਆਂ ਕਹਿਣਾ ਸੀ ਲੈ ਉਹਨਾਂ ਨੇ ਘੱਲੀ ਨਹੀਂ, ਵੀਹ ਗੱਲਾਂ ਅਗਲੇ ਵੀ ਕਰਦੇ ਆ।
ਮੁੰਡਾ ਤਾਂ ਉਹਦਾ ਡੱਕਣ ਡਿਆ, ਪਰ ਉਹਨੇ ਮੁੰਡੇ ਦੀ ਵੀ ਨਹੀਂ ਮੰਨੀ ਅੱਜ।
ਚੱਲ ਕੋਈ ਨਹੀਂ, ਹੁਣ ਫਿਰ ਕੀ ਕਰਨਾ ਵਾ? ਨੂੰਹਾਂ ਜਿਹੜੇ ਧੀਆਂ ਜਿਹੋ ਜਿਹਾ ਫਰਕ ਹੁੰਦਾ ਵਾ। ਹੁਣ ਸਾਡੀ ਤੇ ਧੀ ਨਹੀਂ ਸਾਡੀ ਬਣੀ, ਤੇ ਨੂੰਹ ਨੂੰ ਅਸੀਂ ਕੀ ਕਹੀਏ ਦੱਸ?
ਮੇਰੀ ਗੱਲ ਸੁਣੋ, ਜੇ ਐਤਕਾਂ ਦੀ ਵਾਰੀ ਰੱਖੜੀ ਨਾ ਬੰਨ੍ਹਦੀ ਤੇ ਕਿੱਡੀ ਕੁ ਵੱਡੀ ਆਖਰ ਆ ਚੱਲੀ।
ਮੇਰੀ ਗੱਲ ਸੁਣ, ਐਵੇਂ ਨਿੱਕੀ ਜੀ ਗੱਲ ਤੋਂ ਅਸੀਂ ਆਪਣੇ ਘਰ ਲੜਾਈ ਪਾ ਖੜੀਏ ਹੈਂ? ਅੱਗੇ ਤੇ ਕੁੜੀ ਨੇ ਆਹ ਕੰਮ ਕਰ ਲਿਆ ਵਾ, ਮੁੜ ਕੇ ਨੂੰਹ ਨਾਲ ਵੀ ਕਪੱਤ ਪਾ ਕੇ ਬੈਠੇ ਰਹੀਏ। ਗਈ ਆ, ਬੰਨੂਗੀ, ਆਪੇ ਆ ਜਾਊਗੀ।
ਦਿਨ ਦਿਹਾੜ ਵੀ ਤਾਂ ਹੀ ਚੰਗੇ ਲੱਗਦੇ ਜੇ ਘਰ 'ਚ ਸੁੱਖ ਸ਼ਾਂਤੀ ਹੋਵੇ, ਤੇ ਏਦਾਂ ਨਹੀਂ ਚੰਗੇ ਲੱਗਦੇ ਹੈਗੇ।
ਸੁੱਖ ਸ਼ਾਂਤੀ ਪਰ ਇਹੋ ਜਿਹੀ ਜਦੋਂ ਕਲਿਆਣੀਆਂ ਜੰਮ ਪੈਂਦੀਆਂ ਘਰਾਂ 'ਚ ਨਹੀਂ ਨਾ ਰਹਿੰਦੀ, ਕੀ ਕਰੇ ਬੰਦਾ ਫਿਰ? ਹੁਣ ਹੁਣ ਕੁੜੀ ਦਾ ਤੇ ਕੰਮ ਨਿਬੜ ਗਿਆ, ਹੁਣ ਮੁੰਡੇ ਦਾ ਵੀ ਘਰ ਜਾੜ ਦੇਣਾ ਹੀ।
ਚੰਗਾ ਬਾਬਾ, ਨਹੀਂ ਡੱਕਦੀ। ਮੈਂ ਤੇ ਇਹ ਕਿਹਾ ਸੀ ਵੀ ਕੋਈ ਆਂਢ ਗੁਆਂਢ ਵੇਖੇਗਾ ਤੇ ਮਖੌਲ ਕਰੇਗਾ, ਮੈਂ ਵੀ ਤਾਂ ਡੱਕਣ ਡਈ, ਮੇਰਾ ਕਿਹੜਾ ਜੀ ਕਰਦਾ ਘਰ 'ਚ ਲੜਾਈ ਪਾਉਣ ਨੂੰ।
ਇਹ ਸੰਸਾਰ ਵਾ, ਇਹਦੇ 'ਚ ਸਾਰੇ ਕੰਮ ਚੱਲਦੇ ਆ। ਜੇ ਉਹ ਨਾ ਜਾਂਦੀ ਨਾ ਤਾਂ ਵੀ ਉਹਦੇ ਆਂਢ ਗੁਆਂਢ ਨੇ ਆਖਣਾ ਵੀ ਉਹਨਾਂ ਘੱਲਿਆ ਨਹੀਂ ਉਹਨੂੰ, ਠੀਕ ਆ ਕਿ ਨਹੀਂ? ਗਈ ਆ, ਚੱਲ ਆਪਣੀਆਂ ਭੈਣਾਂ ਭੂਣਾਂ ਨੂੰ ਮਿਲ ਆਊਗੀ। ਸਾਰੀਆਂ ਆਉਂਦੀਆਂ ਰੱਖੜੀ ਬੰਨਣ ਕੁੜੀਆਂ ਪੇਕਿਆਂ ਦੇ। ਉਹਦੇ ਤਾਏ ਚਾਚੇ ਦੀਆਂ ਕੁੜੀਆਂ ਤੋਂ ਕਹਿਣ ਡਈਆਂ ਉਹਨਾਂ ਨੇ ਆਉਣਾ, ਉਹ ਵੀ ਆਈਆਂ ਹੋਣਗੀਆਂ, ਇਹਦੀਆਂ ਆਪਣੀਆਂ ਵੀ ਭੈਣਾਂ ਭੂਣਾਂ ਆਈਆਂ ਹੋਣਗੀਆਂ, ਆਂਢ ਗੁਆਂਢ ਵੀ ਹੈ ਸਾਰਾ, ਕੋਈ ਗੱਲ ਨਹੀਂ, ਠੀਕ ਆ ਕਿ ਨਹੀਂ? ਮੁੜ ਕੇ ਆ- ਆਪਣਾ ਆਊਗੀ ਤੇ ਘਰ ਆਣ ਕੇ ਆਰਾਮ ਨਾਲ ਆਪਣਾ ਕੰਮ ਕਾਰ ਕਰਦੀ ਰਹੂਗੀ। ਉਦਾਂ ਨੇ ਤੇਰੇ ਨਾਲ ਲੜਦੀ ਰਹਿਣਾ ਹੈ।
ਚਲੋ ਇਹ ਵੀ ਪਤਾ ਲੱਗ ਹੀ ਜਾਣਾ ਭਲਾ ਕੀ ਮਾਂ ਪਿਓ ਦੇ ਕੇ ਘੱਲਦਾ, ਖਾਲੀ ਬਾਹਾਂ ਲਮਕੰਦੀ ਆਉਂਦੀ ਆ ਜਦੋਂ ਜਾਂਦੀ ਆ ਇੱਥੋਂ।
ਉਹ ਮੇਰੀ ਗੱਲ ਸੁਣਿਆ,
ਪਹਿਲਾਂ ਮੇਰੀ ਗੱਲ ਸੁਣ ਲਓ, ਮੈਨੂੰ ਹਰ ਗੱਲ ਨਾ ਟੋਕਿਆ ਕਰੋ। ਪਹਿਲਾਂ ਮੁੰਡੇ ਕੋਲ ਪੈਸੇ ਲਏ, ਫਿਰ ਮੈਂ ਗਈ, ਫਿਰ ਪੈਸੇ ਤੋਂ ਲੜੀ, ਮੈਂ ਕਿਹਾ ਦੇ ਛੱਡ ਜਿੰਨੇ ਮੰਗਦੀ ਏ, ਇਹ ਖਰਚ ਕਈ ਆ ਜਾਣੇ, ਉੱਥੋਂ ਸਵਾਹ ਮਿਲਣਾ ਮੈਨੂੰ।
ਉਹ ਕੋਈ ਗੱਲ ਨਹੀਂ, ਇਹ ਥੋੜਾ ਲਾਲਚ ਕਰੀਦਾ ਹੀਦਾ ਵੀ ਜੋ ਗਈ ਆ ਤਾਂ ਉੱਥੋਂ ਲੈ ਕੇ ਆਵੇ ਕੁਛ, ਏਦਾਂ ਨਹੀਂ ਕਰੀਦਾ ਹੀਦਾ।
ਜੇ ਇੰਨੀ ਮਾਂ ਪਿਓ ਨੂੰ ਦਰੇਵਾ ਹੋਵੇ ਨਾ, ਤਾਂ ਫਿਰ ਮਾਵਾਂ ਪਿਓ ਜਿਹੜਾ ਧੀਆਂ ਪੁੱਤਾਂ ਦੀਆਂ ਰੀਝਾਂ ਵੀ ਲਾਉਂਦਾ ਵਾ। ਕਦੀ ਉਹੋ ਹੀ ਕੱਪੜੇ ਆ ਜਿਹੜੇ ਮੈਂ ਬਣਾ ਦੇਣੀ, ਕਦੀ ਮਾਂ ਨੇ ਕੱਪੜਾ ਨਹੀਂ ਦਿੱਤਾ।
ਉਹ ਲਾਲਚ ਨਾ ਕਰਿਆ ਕਰ, ਕੋਈ ਗੱਲ ਨਹੀਂ, ਇੱਕ ਰੁਪਈਆ ਵੀ ਨਾ ਦੇਣ ਭਾਵੇਂ। ਸਾਡੇ ਘਰ 'ਚ ਸੁੱਖ ਸ਼ਾਂਤੀ ਰਹੇ ਮਾੜੀ ਮੋਟੀ, ਅਸੀਂ ਤੇ ਅੱਗੇ ਲੁੱਟੇ ਗਏ ਚਾਰ ਚਫੇਰਿਓਂ।
ਉਹ ਚੱਲ ਬਾਬਾ ਨਹੀਂ ਕਰਦੀ, ਤੁਸੀਂ ਓਦਾਂ ਨੂੰਹ ਦੀ ਪੱਖਬਾਜੀ ਕਰਦੇ ਜੇ।
ਪੱਖਬਾਜੀ ਵਾਲੀ ਇਹ 'ਚ ਕਿਹੜੀ ਗੱਲ ਵਾ? ਹੁਣ ਉਹਦੇ ਨਾਲ ਲੜਾਈ ਪਾ ਕੇ ਤੇ ਬੈਠੀ ਰਿਹਾ ਕਰ।
ਉਹ ਮੈਂ ਨਹੀਂ ਕਰਦੀ, ਜੇ ਮੈਂ ਕਰਨ ਜੋਗੀ ਹੁੰਦੀ ਤਾਂ ਇੰਨੀ ਭੂਏ ਨਾ ਹੀ ਚੜਦੀ।
ਨਾਲੇ ਅੱਗੇ ਲੋਕਾਂ ਨੇ ਬਥੇਰਾ ਤਮਾਸ਼ਾ ਵੇਖਿਆ ਸਾਡੇ ਘਰ ਦਾ ਕੁੜੀ ਕਰਕੇ, ਹੁਣ ਨੂੰਹ ਕਰਕੇ ਵੇਖਣ, ਚੰਗੀ ਗੱਲ ਵਾ?
ਉਹ ਵੀ ਤਾਂ ਹੀ ਕਰਦੀ ਆ, ਉਹਦੇ ਦਿਲ 'ਚ ਵੀ ਹੱਥ ਮੇਰੇ ਗੱਲ ਆਈ ਆ, ਇਹਨਾਂ ਟੱਬਰ ਨੇ ਕੁਸਕਣਾ ਨਹੀਂ ਮੇਰੇ ਅੱਗੇ। ਕੋਈ ਗੱਲ ਨਹੀਂ, ਜਾਓ ਕੰਮ ਕਰੋ, ਕੋਈ ਨਹੀਂ। ਦਿਮਾਗ ਹੋਵੇ ਤਾਂ ਘਾਟਾ ਕਾਹਦਾ ਵਾ।
ਨਵਦੀਪ, ਇੱਧਰ ਵੇਖ। ਉਹ ਕੀ ਗੱਲ?
ਕੁਛ ਨਹੀਂ ਪਿੰਦਰ।
ਏਦਾਂ ਫਿਰ ਕਿਉਂ ਬੈਠੀ?
ਕੋਈ ਨਹੀਂ, ਉੱਦਾਂ ਹੀ ਬੈਠੀ ਆ।
ਲੈ ਦੱਸ, ਜੇ ਕੋਈ ਗੱਲ ਨਹੀਂ ਹੈ ਤੇ ਫਿਰ ਏਦਾਂ ਕਦੇ ਲਈ ਡਈ ਕਰਨਾ? ਦੱਸ ਕੀ ਹੋਇਆ ਏ?
ਪਿੰਦਰ, ਨਹੀਂ, ਮੰਮੀ ਨੇ ਤੇ ਮੈਨੂੰ ਕੁਝ ਨਹੀਂ ਕਿਹਾ।
ਮੰਮੀ ਨੇ ਕੁਝ ਕਿਹਾ? ਤੇ ਫਿਰ?
ਮੈਨੂੰ ਨਾ ਆਪਣੇ ਭਰਾ ਦੀ ਬੜੀ ਯਾਦ ਆਉਂਦੀ ਹੈ। ਤੁਹਾਨੂੰ ਪਤਾ ਰੱਖੜੀ ਆ ਤੇ ਮੈਂ ਹਰ ਵਾਰ ਬੜੇ ਚਾਵਾਂ ਨਾਲ ਉਹਨੂੰ ਰੱਖੜੀ ਬੰਨ੍ਹਦੀ ਹੁੰਦੀ ਹਾਂ, ਤੇ ਮੈਨੂੰ ਹੁਣ ਯਾਰ ਕਿ ਮੈਂ ਕਿਹਨੂੰ ਬੰਨਾਂਗੀ।
ਲੈ, ਇਹ ਚ ਰੋਣ ਵਾਲੀ ਕਿਹੜੀ ਗੱਲ ਹੈ? ਹੁਣ ਤੈਨੂੰ ਪਤਾ ਤਾਂ ਹੈਗਾ ਨਹੀਂ ਜਾ ਸਕਦੀ, ਏਦਾਂ ਨਾ ਵੀ ਸਾਈਡ ਹੋ।
ਪਿੰਦਰ, ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਹੈ
ਕਿਹੜੀ ਗਲਤੀ ਕੀਤੀ ਹੈ?
ਜਿਹੜਾ ਮੈਂ ਭੱਜ ਕੇ ਵਿਆਹ ਕਰਵਾਇਆ ਵਾ। ਜੇ ਉਹਨਾਂ ਦੀ ਮਰਜ਼ੀ ਨਾਲ ਕਰਵਾਉਂਦੀ ਨਾ, ਅੱਜ ਮੈਂ ਸਾਰੇ ਚਾਅ ਪੂਰੇ ਕਰ ਸਕਦੀ ਹਾਂ।
ਜਦੋਂ ਮੈਂ ਤੈਨੂੰ ਆਖਿਆ ਇਹ ਗੱਲ ਕਰ ਲੈ, ਉਦੋਂ ਵੀ ਡਰਦੀ ਹਾਂ, ਮੈਂ ਨੀ ਕਰਨੀ, ਮੈਂ ਨੀ ਕਰਨੀ। ਹੁਣ ਸਾਰਾ ਮੇਰੇ ਤੇ ਦੋਸ਼ ਲਾ ਦੇ ਹਨਾ ਕਿ ਤੂੰ ਕਰਾਇਆ ਹੈ।
ਪਰ ਫਿਰ ਵੀ।
ਨਵਦੀਪ, ਮੇਰੇ ਸੁਣ ਗੱਲ, ਭਾਵੇਂ ਆ ਗਲਤ ਭਾਵੇਂ ਸਹੀ, ਹੁਣ ਏਦਾਂ ਨਾ ਕਰ।
ਪਰ ਪਿੰਦਰ, ਸੱਚੀ ਮੈਨੂੰ ਬੜੀ ਯਾਦ ਆਉਂਦੀ ਉਹਨਾਂ ਦੀ।
ਨਵਦੀਪ, ਮੈਂ ਸਮਝਦਾ ਤੇਰੀ ਗੱਲ, ਪਰ ਏਦਾਂ ਨਾ ਕਰ, ਵੇਖ ਲੈ, ਚੁੱਪ ਹੋ ਜਾ, ਚੁੱਪ।
ਹਾਏ ਹਾਏ, ਨਿਕ ਲੈਣੀ ਏ ਆ ਕੀ ਰਾਗ ਲਾਪਣ ਡਈ ਆ ਹੈ? ਕੋਈ ਸ਼ਰਮ ਨੂੰ ਹੱਥ ਮਾਰ, ਕੀ ਆਖਣਗਾ ਸਾਡਾ ਗਵਾਂਢ ਮੱਥਾ? ਰੋਣ ਦੀਆਂ ਆਵਾਜ਼ਾਂ ਕਿੱਥੋਂ ਆਉਣ ਡੀਆਂ ਵਾ? ਸੁਖੀ ਸਾਂਦੀ ਕਾਹਦੇ ਵਾਸਤੇ ਡਈ ਆ ਆਹ ਕੰਮ ਕਰਨ? ਇਹ ਬੋਲਦੀ ਨਹੀਂ ਹੁਣ, ਕੀ ਗੱਲ ਆ ਵਾ ਤੂੰ ਹੀ ਦੱਸ ਦੇ।
ਉਹ ਮੰਮੀ, ਗੱਲ ਕੀ ਏ? ਤੁਹਾਨੂੰ ਪਤਾ ਰੱਖੜੀ ਆਈ ਏ।
ਅੱਛਾ।
ਆਂਦੀ ਰੱਖੜੀ ਕਿਹਨੂੰ ਬੰਨਾਂ?
ਅੱਗੇ ਭਰਾ ਨੂੰ ਬੰਨ੍ਹਦੀ ਹੁੰਦੀ ਹਾਂ।
ਤੇ ਇਹ ਤੇ ਨਾ ਉਹ ਤੇ ਗੱਲ ਤੇਰੀ ਠੀਕ ਵਾ, ਪਰ ਇਹ ਸਾਰਾ ਕੁਝ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਨਾ ਤੈਨੂੰ। ਨਾ ਤੈਨੂੰ ਭੱਜਣ ਲੱਗੀ ਨੂੰ ਅਕਲ ਨਾ ਆਈ ਵੀ ਕਿਹੜੇ ਵੀਰ ਦੇ ਰੱਖੜੀ ਬੰਨੂਗੀ ਹੈ? ਤੈਨੂੰ ਉਦੋਂ ਨਾ ਸ਼ਰਮ ਆਈ ਜਦੋਂ ਘਰੋਂ ਦੌੜੀ ਸੀ ਬੈਗ ਲੈ ਕੇ ਕੱਪੜਿਆਂ ਵਾਲਾ? ਤੈਨੂੰ ਇਹ ਨਹੀਂ ਪਤਾ ਵੀ ਮੁੜ ਕੇ ਉਹ ਘਰ ਵਿੱਚ ਮੈਂ ਪੈਰ ਨਹੀਂ ਪਾਉਣਾ, ਤੇ ਹੁਣ ਰੋਣ ਡਈ ਆ। ਰੋ ਆਪਣੇ ਮੱਥੇ ਨੂੰ ਹੱਥ ਮਾਰ ਮਾਰ ਕੇ। ਇੱਕ ਤੇ ਮੈਂ ਕਹਿੰਨੀ ਆਹ ਜਿਹੜਾ ਮੁੰਡਾ ਵਾ ਨਾ ਮੇਰਾ, ਮੇਰਾ ਜੀ ਕਰਦਾ ਤੁਹਾਨੂੰ ਦੋਵਾਂ ਨੂੰ ਫੱਕਾ ਫੱਕਾ ਆਟਾ ਪਾ ਕੇ ਘਰੋਂ ਬਾਹਰ ਕੱਢਦਾ। ਲੈ ਕੇ ਆ ਗਿਆ ਇਹਨੂੰ ਰੋਂਦੂ ਜੀ ਨੂੰ, ਨਾ ਕੋਈ ਕੰਮ ਨਾ ਕਾਰ, ਸਾਰਾ ਦਿਨ ਬਹਿ ਕੇ ਮੰਜੇ ਤੇ ਰੋਂਦੀ ਰਹਿੰਦੀ ਆ।
ਮੰਮੀ, ਜੇ ਕੋਈ ਚੱਜ ਦੀ ਗੱਲ ਨਹੀਂ ਨਾ ਕਰਨੀ ਹੁੰਦੀ ਤੇ ਨਾ ਆਇਆ ਕਰੋ ਇੱਥੇ।
ਆਹੋ, ਤੈਨੂੰ ਤੇ ਮੇਰੀ ਲੋੜ ਹੀ ਨਹੀਂਗੀ, ਠੀਕ ਆ ਨਾ? ਮਾਵਾਂ ਮਰ ਜਾਣੀਆਂ ਚਾਹੀਦੀਆਂ ਵਿਆਹ ਤੋਂ ਬਾਅਦ।
ਨਵਦੀਪ, ਤੂੰ ਚੁੱਪ ਹੋ ਜਾ, ਜਾਓ ਜਾ ਕੇ ਆਪਣਾ ਕੰਮ ਕਰੋ ਤੁਸੀਂ।
ਕੋਈ ਨਹੀਂ, ਕਰ ਲੂੰਗੀ ਮੈਂ ਕੰਮ। ਆ ਸੁਣ ਕੇ ਜੇ ਬੰਦ ਕਰ ਆਪਣੇ, ਮੈਨੂੰ ਨੀ ਚੰਗੇ ਲੱਗਦੇ। ਐਵੇਂ ਬਿਨਾਂ ਵਜ੍ਹਾ ਤੋਂ ਰੋਈ ਜਾਂਦੀ ਰੋਈ ਜਾਂਦੀ ਆ।
ਓਏ ਆ ਵੇਖੋ, ਤੁਹਾਡੇ ਅੱਗੇ ਜੋੜੇ ਹੱਥ, ਚੁੱਪ ਕਰ ਜੋ।
ਇਹ ਮੈਨੂੰ ਗੱਲ ਤੇ ਕਰ ਲੈਂਦੇ, ਹੱਥ ਜੋੜਦਾ ਵੱਡਾ ਤੂੰ। ਨਾ ਇਹਨੂੰ ਪਤਾ ਲੱਗੇ ਚੰਗੀ ਤਰ੍ਹਾਂ ਕਿ ਭੱਜ ਕੇ ਕੀ ਨਤੀਜੇ ਨਿਕਲਦੇ ਆ। ਹੈ ਉਦੋਂ ਤੇ ਦਿਮਾਗ ਚੜਿਆ ਹੁੰਦਾ ਤਾਂ ਹਵਾ ਦੇ ਵਿੱਚ ਵੀ ਪਤਾ ਨਹੀਂ ਭੱਜ ਕੇ ਕਿਹੜਾ ਮਾਰਕਾ ਮਾਰ ਲੈਣਾ ਵਾ। ਹੁਣ ਪਤਾ ਲੱਗਿਆ ਹੀ ਹੈ। ਰੋ ਹੁਣ ਆਪਣੀ ਕਿਸਮਤ ਨੂੰ ਬਹਿ ਕੇ, ਲੱਭ ਹੁਣ ਭਰਾ ਕੋਈ ਨਵਾਂ ਤਾਜ਼ਾ ਬਣਾ। ਉਹਨੇ ਤਾਂ ਆਪਣਾ ਗੁੱਟ ਵੱਢ ਲੈਣਾ, ਮੈਂ ਤੇਰੇ ਕੋਲ ਰੱਖੜੀ ਨਹੀਂ ਬਣਾਉਣੀ।
ਮੰਮੀ, ਬਸ ਕਰੋ।
ਅੱਛਾ ਮੰਮੀ ਬਸ ਕਰੋ, ਤੇ ਪਹਿਲਾਂ ਆਪਣੇ ਆਪ ਤੇ ਕੰਟਰੋਲ ਰੱਖਣਾ ਸੀ ਨਾ। ਕਰਦੀ ਕੀ ਫਿਰਦੀ ਆ, ਮੈਨੂੰ ਕੀ ਲੋੜ ਆ ਤੈਨੂੰ ਕਹਿਣ ਦੀ? ਬੰਨ ਰੱਖੜੀਆਂ ਹੁਣ।
ਨਵਦੀਪ, ਚੁੱਪ ਕਰ ਜਾ, ਜੇ ਇਹ ਨਾ ਕੰਮ ਕਰਦੀ ਤਾਂ ਆਪੀ ਨਾ ਇੱਥੋਂ ਤੱਕ ਗੱਲ ਜਾਂਦੀ।
ਇਹ ਵੀ ਹਰ ਗੱਲ ਵਿੱਚ ਮੈਨੂੰ ਸੁਣਾਉਣ ਲੱਗ ਪੈਂਦੇ ਨੇ।
ਤੈਨੂੰ ਮੈਂ ਕਹਿਣ ਤੇ ਡਿਆ ਹਾਂ, ਹੁਣ ਜਿਹੜੀ ਚੀਜ਼ ਦਾ ਨਹੀਂ ਰਾਹ ਹੈਗਾ ਤਾਂ ਐਵੇਂ ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੀ ਹੈ ਤੂੰ।
ਪਰ ਪਿੰਦਰ, ਫਿਰ ਵੀ ਯਾਦ ਤੇ ਆਉਂਦੀ ਆ ਨਾ।
ਯਾਦ ਤੇ ਆਉਂਦੀ, ਪਰ ਰੋਣ ਵਾਲੀ ਕਿਹੜੀ ਗੱਲ ਐ ਇਹ ਚ? ਐਵੇਂ ਨਿੱਕੀ ਨਿੱਕੀ ਗੱਲ ਤੇ ਤੂੰ ਰੋਣ ਡੈ ਪੈਂਦੀ ਏਂ।
ਮੈਂ ਹੁਣ ਫੋਨ ਤੇ ਵੇਖਣੀ, ਸਾਰੇ ਜਾਣੇ ਰੱਖੜੀਆਂ ਬੰਨਣ ਦੇ ਆਪਣੇ ਭਰਾਵਾਂ ਨੂੰ, ਉਹਨਾਂ ਵੱਲ ਵੇਖ ਕੇ ਮੈਨੂੰ ਵੀ ਚੇਤਾ ਆ ਗਿਆ ਤੇ ਇਹਦੇ ਵਿੱਚ ਕਿਹੜੀ ਕੋਈ ਗੱਲ ਹੋ ਗਈ? ਮੈਂ ਕਿਹੜਾ ਸੱਚੀ ਚੱਲ ਜੇ ਲੱਗੀ ਹਾਂ।
ਚੱਲ ਚੁੱਪ ਕਰ ਹੁਣ, ਹਾਂ ਏਦਾਂ ਨਾ ਕਰ, ਵੇਖ ਲੈ ਮੇਰੇ ਕਰਕੇ ਤੇ ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ। ਜੇ ਜਾਣਾ ਕਿਤੇ ਤਾਂ ਘੁੰਮਣ ਫਿਰਨ ਚੱਲ ਜੀਏ, ਸ਼ਹਿਰ ਸ਼ੂਰ ਜਾਣਾ ਤੇ ਵੇਖ ਲੈ।
ਨਹੀਂ, ਮੈਂ ਨਹੀਂ ਕਿਤੇ ਵੀ ਜਾਣਾ।
ਚੱਲ ਫਿਰ ਕਰ ਆਰਾਮ ਤੂੰ, ਕੋਈ ਗੱਲ ਨਹੀਂ। ਮੈਂ ਤੈਨੂੰ ਕੁਝ ਵਿਖਾਉਣਾ ਹੀ ਸਗੋਂ, ਚੱਲ ਬਾਅਦ ਚ ਵਿਖਾਉਣਾ।
ਪਿੰਦਰ, ਤੁਸੀਂ ਮੇਰਾ ਦੁੱਖ ਨਹੀਂ ਸਮਝ ਸਕਦੇ। ਤੁਸੀਂ ਕਿਹੜਾ ਆਪਣਾ ਘਰ ਛੱਡਿਆ ਵਾ? ਮੈਂ ਤੁਹਾਡੇ ਬਦਲੇ ਸਾਰਾ ਕੁਝ ਛੱਡ ਕੇ ਆਈ ਹਾਂ ਤੇ ਉਹਨਾਂ ਦੀ ਕਮੀ ਨਾ ਮੈਨੂੰ ਸਾਰੀ ਉਮਰ ਰੜਕਦੀ ਰਹਿਣੀ ਹੈ।
ਵੇਖਾਂ ਕਿੱਦਾਂ ਡੁਸਕਣ ਡਈ ਅੰਦਰ ਬਹਿ ਬਹਿ ਕੇ ਹੁਣ। ਨਾ ਜਿੱਦਣ ਤੂੰ ਭੱਜੀ ਸੀ ਤੈਨੂੰ ਉਦਣ ਨਹੀਂ ਸੀ ਚੇਤਾ ਵੀ ਭਰਾ ਮੁੜ ਕੇ ਕਿੱਥੋਂ ਲੱਭਣਾ ਵਾ? ਹੈ ਅੱਜ ਕੱਲ ਦੇ ਨਿਆਣਿਆਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਮਾਂ ਪਿਓ ਬਾਰੇ ਤੇ ਮਾਸਾ ਨਹੀਂ ਸੋਚਦੇ, ਬਸ ਆਪਣਾ ਵੇਖਦੇ ਆ ਵੀ ਅਸੀਂ ਕਿੱਦਾਂ ਸਹੀ ਆ। ਹੁਣ ਰੋ ਆਪਣੀ ਕਿਸਮਤ ਨੂੰ ਬਹਿ ਕੇ, ਹੁਣ ਮੈਨੂੰ ਕੀ ਆਨੀ ਆ? ਕਿੱਦਾਂ ਡਈ ਹੇਕਾਂ ਖਿੱਚ ਖਿੱਚ ਰੋਣ ਹੁਣ।
ਮੇਰੀ ਸੁਣੋ ਗੱਲ ਮੰਮੀ, ਤੁਹਾਨੂੰ ਮੈਂ ਕਿੰਨੀ ਵਾਰੀ ਆਖਿਆ ਵੀ ਸਾਡੇ ਦੋਵਾਂ ਜੀਆਂ ਦੀ ਗੱਲ ਦੇ ਵਿੱਚ ਨਾ ਆਇਆ ਕਰੋ।
ਹਾਂ ਦੱਸ। ਬੱਲੇ ਤੇਰੇ ਹੈ, ਦੋਵੇਂ ਜੀਆਂ ਦੀ ਗੱਲ ਚ ਨਾ ਆਇਓ ਨਾ। ਆ ਜਿਹੜਾ ਤਮਾਸ਼ਾ ਲਾਉਂਦੀ ਫਿਰਦੀ ਆ, ਬੜਾ ਸੋਹਣਾ ਲਾਉਂਦੀ ਆ।
ਉਹ ਜੇ ਤੁਸੀਂ ਉਹਦਾ ਦੁੱਖ ਵੰਡਾਉਣਾ ਨਹੀਂ ਨਾ, ਤੇ ਉਹਨੂੰ ਹੋਰ ਵੀ ਨਾ ਸਤਾਇਆ ਕਰੋ।
ਵੇ ਕਾਹਦਾ ਦੁੱਖ ਵੰਡਾਵਾ? ਭੱਜਣ ਦਾ ਵੀ ਭੱਜ ਆਈ ਆ, ਬੜਾ ਸੋਹਣਾ ਕੀਤਾ ਤੂੰ।
ਮੇਰੀ ਸੁਣ ਲਓ ਗੱਲ, ਆ ਬਾਰ-ਬਾਰ ਨਾ ਇਦਾਂ ਕਰਿਆ ਕਰੋ, ਭੱਜ ਆਈਏ ਭੱਜ ਆਈਏ।
ਮੈਂ ਤਾਂ ਜਿੰਨਾ ਚਿਰ ਜੀਣਾ ਵਾ ਨਾ, ਉਹਨਾਂ ਚਿਹਰੇ ਮਿਹਣਾ ਮਾਰਨਾ ਹੀ। ਕੰਮ ਚੰਗਾ ਕੀਤਾ ਵਾ, ਕਿੱਡੀ ਸੋਹਣੀ ਕਰਤੂਤ ਕੀਤੀ ਆ ਹੈ। ਮੈਨੂੰ ਬਾਹਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਤੇ ਕੀ ਗੱਲ ਆ, ਮੈਂ ਆਪਣਾ ਗੁੱਸਾ ਘਰ ਨਾ ਕੱਢਾਂ? ਨਾਲੇ ਮੈਂ ਕਿਹੜਾ ਝੂਠ ਬੋਲਦੀ ਆ?
ਉਹ ਸਾਰਾ ਗੁੱਸਾ ਉੱਤੇ ਕੱਢਣਾ, ਮੇਰੇ ਤੇ ਕੱਢ ਲਿਆ ਕਰੋ ਤੁਸੀਂ।
ਤੇਰੇ ਤੇ ਮੈਂ ਕੀ ਕੱਢਣਾ ਵਾ? ਅੱਖਾਂ ਕੱਢ ਕੱਢ ਪੈਣਾ ਵਾ ਮੈਨੂੰ। ਤੈਨੂੰ ਤੇ ਇੰਨਾ ਵੀ ਚੇਤਾ ਭੁੱਲ ਗਿਆ ਵੀ ਮੇਰੀ ਮਾਂ ਵਾ ਇਹ।
ਉਹ ਭਾਵੇਂ ਨਾ ਤੁਸੀਂ ਬਾਰ-ਬਾਰ ਉਹਦੇ ਦੁਆਲੇ ਹੋ ਜਾਂਦੇ ਹੋ।
ਤੇ ਆ ਜਿਹੜੇ ਕੰਮ ਕਰਦੀ ਆ ਨਾ, ਇਹ ਮੈਂ ਨਹੀਂ ਉਹ ਕਰਨ ਦੇਣੇ ਬਸ।
ਕੀ ਕਰਦੀ ਉਹ?
ਆ ਰੋਣ ਵਾਲਾ ਕੀ ਨਵਾਂ ਨਾਟਕ ਸ਼ੁਰੂ ਕਰ ਲਿਆ ਵਾ ਹੈ? ਉਹਦੇ ਨਾਲ ਭਰਾ ਕਿੱਥੇ ਗਿਆ ਸੀ ਜਦੋਂ ਭੱਜ ਕੇ ਆ ਗਈ ਸੀਗੀ?
ਹਾਂ ਗੱਲਾਂ ਛੱਡ ਛੱਡੋ। ਜਦੋਂ ਮੈਂ ਡੈਡੀ ਨੂੰ ਕਹਿਣਾ ਵੀ ਜੇ ਇਦਾਂ ਹੀ ਕਰਨਾ ਸਾਨੂੰ ਕਰੋ ਵੱਖ।
ਮੈਂ ਨਹੀਂ ਉਹ ਛੱਡਣੀਆਂ। ਤੇ ਹੋ ਜਾ ਵੱਖ, ਮੈਂ ਤਾਂ ਕਹਿਣ ਡਈ ਆ ਹੋ ਵੱਖ।
ਆਹੋ, ਤੁਸੀਂ ਨੇ ਕੰਮ ਜੋਗੇ ਫੇਰ ਮੁੜ ਕੇ ਕਹਿਣਾ ਇਹ ਜੀ ਨੂੰਹ ਪੁੱਤ ਮਾੜੇ ਨੇ।
ਰੱਖਣਾ ਤੈਨੂੰ ਮੈਂ। ਆਹੋ ਮਾੜੇ ਹੀ ਆ, ਤੇ ਮਾੜਿਆਂ ਨੂੰ ਮਾੜੇ ਨਾ ਕਵਾਂ ਤੇ ਕੀ ਕਵਾਂ?
ਮੰਮੀ ਕੱਲ ਨੂੰ ਬੁਢਾਪੇ 'ਚ ਤੁਹਾਨੂੰ ਇਹੀ ਸਾਂਭਣਾ ਹੈ।
ਬੜਾ ਸਾਂਭਣਾ ਤੁਸੀਂ ਬੁਢਾਪੇ 'ਚ, ਠੀਕ ਆ ਨਾ?
ਆਹੋ,
ਜਿਹੜੀ ਆਪਣੇ ਮਾਂ ਪਿਓ ਦੀ ਨਹੀਂ ਬਣੀ ਉਹਨੇ ਮੇਰੀ ਸਵਾਹ ਬਣਨਾ ਵਾ, ਬੁਢਾਪੇ 'ਚ ਸਾਂਭਣਾ ਵਾ। ਜਾ ਕੰਮ ਕਰ ਆਪਣਾ ਜਾ ਕੇ।
ਮੈਂ ਚੱਲਿਆ ਵਾਂ, ਪਰ ਮੇਰੀ ਸੁਣ ਲਓ ਗੱਲ, ਗਾਂਹ ਨਾ ਇਹੋ ਜਿਹਾ ਕੰਮ ਕਰਿਓ।
ਹਾਂ ਵੇ ਮੇਰਾ ਜੋ ਜੀ ਕਰੂ ਕਰੂੰਗੀ।
ਆਹੋ।
ਆਹੋ ਆ ਗਿਆ ਮੈਨੂੰ ਮੱਤਾਂ ਦੇਣ। ਬੜਾ ਸੋਹਣਾ ਕੀਤਾ ਵਾ ਨਾ, ਕਿੱਡੀਆਂ ਸੋਹਣੀਆਂ ਕਰਤੂਤਾਂ ਕਰ ਛੱਡੀਆਂ ਵਾ। ਮੇਰੀ ਜ਼ਬਾਨ ਬੰਦ ਕਰਦਾ ਫਿਰਦਾ ਵਾ ਨਾ। ਲੋਕਾਂ ਦੀ ਕਰ ਜ਼ਬਾਨ ਬੰਦ, ਫਿਰ ਤੈਨੂੰ ਲੱਗੇ ਪਤਾ। ਕਰ ਜਾ ਕੇ ਬਾਹਰ ਗੱਲ ਹੁਣ।
ਤੂੰ ਕੀ ਕਰੀ ਜਾਣ ਡਈ ਆ?
ਕਰਨਾ ਕੁਰਨਾ ਕੀ ਆ, ਬਸ ਮੈਂ ਤਿਆਰ ਹੋਣ ਡਈ ਵੀ ਚੱਲੀਏ ਸ਼ਹਿਰ ਟਾਈਮ ਦੇ ਨਾਲ। ਤੇ ਮੇਰੀ ਗੱਲ ਸੁਣੋ, ਮੈਂ ਸੂਟ ਵੀ ਲੈਣਾ ਜੀ।
ਹੂੰ ਉਹ ਮੇਰੀ ਗੱਲ ਸੁਣ ਲੈ, ਕਮੇਟੀ ਵਾਲੇ ਦਾ ਫੋਨ ਆਇਆ ਸੀ।
ਚੱਲ ਕਮੇਟੀ ਤੇ ਤਾਰਨੀ ਤਾਰਨੀ ਆ, ਪਰ ਮੈਂ ਸੂਟ ਲੈਣਾ ਵਾ, ਠੀਕ ਆ ਨਾ?
ਆਹੋ, ਮੇਰੀ ਗੱਲ ਸੁਣ, ਜੇ ਸੂਟ ਲੈਣਾ ਨਾ ਤੇ ਫਿਰ ਨਵ ਦਾ ਵੀ ਲੈ ਆਈਏ ਇੱਕ।
ਤੁਸੀਂ ਨਾ ਬਸ ਚੁੱਪ ਹੀ ਕਰ ਜਾਓ, ਨਵ ਦਾ ਵੀ ਲੈ ਆਈਏ, ਹੋਰ ਪੁੱਠੀਆਂ ਗੇਜਾਂ ਪਾਉਂਦੇ ਆ।
ਤੇਰਾ ਦਿਮਾਗ ਖਰਾਬ ਆ, ਫਿਰ ਘਰ 'ਚ ਰੋਲੀ ਪੈਣੀ ਓ।
ਤੇ ਰੌਲੀ ਅੱਗੇ ਕਿਹੜੀ ਨਹੀਂ ਪੈਣ ਡਈ, ਅੰਦਰ ਬੈਠੀ ਬੁਸਕਣ ਡਈ ਸੀਗੀ। ਤੇ ਜੇ ਮੈਂ ਕਿਹਾ ਵਾ ਕੁਛ ਤੇ ਤੁਹਾਡਾ ਜਿਹੜਾ ਲਾਡਲਾ ਵਾ ਨਾ, ਆ ਕੇ ਮੈਨੂੰ ਕਹਿੰਦਾ ਵਾ ਸਾਨੂੰ ਅੱਡ ਕਰ ਦੋ। ਹੈ ਹਿੰਮਤ ਵੇਖੋ ਤੁਸੀਂ ਇਹਦੀ, ਐਡੀ ਲੰਮੀ ਜ਼ੁਬਾਨ ਹੋ ਗਈ ਆ, ਇਹਨੂੰ ਚੇਤਾ ਹੀ ਭੁੱਲ ਗਿਆ ਮੇਰੀ ਮਾਂ ਵਾ, ਮੈਂ ਕਿੱਦਾਂ ਬੋਲਣਾ ਵਾ।
ਇਹਨੂੰ ਇਹ ਗੱਲ ਪੁੱਛ ਵੀ ਅੜ ਤੈਨੂੰ ਗੱਲ ਨਾ ਕਰਦੀ ਓਏ ਹੈ, ਬਹੁਤ ਕਮਾਈ ਕਰਨ ਡਿਆ ਤੂੰ।
ਮੈਂ ਤੇ ਕਹਿੰਨੀ ਆ ਨਾ, ਕਹਿੰਦਾ ਵਾ ਨਾ ਸਗੋਂ ਕਰ ਦੋ ਆਡੇ ਨੂੰ, ਇਹਨੂੰ ਪਤਾ ਲੱਗ ਜੇ ਵੀ ਕਿੱਥੋਂ ਕਮਾਈ ਕਰਕੇ ਲਿਆਉਣੀ ਆ ਤੇ ਕੀ ਖਾਣਾ ਤੇ ਕੀ ਪਾਉਣਾ ਵਾ, ਆਪੇ ਲੱਗ ਜੂਗਾ ਪਤਾ।
ਅੱਡ ਕਰਦੇ ਇੱਥੇ ਹੱਦ ਹੋਈ ਇਹਦੇ ਵਾਲੀ ਗੱਲ। ਮੇਰੀ ਗੱਲ ਸੁਣ ਲਾ, ਸੂਟ ਲਿਆਉਣੇ ਆ ਨਾ ਤੇ ਫਿਰ ਉਹਦਾ ਵੀ ਨਾਲ ਮਾੜਾ ਚੰਗਾ ਲੈ ਆਇਆ, ਤੈਨੂੰ ਮੈਂ ਘਰ ਦੇ ਕਪੱਤ ਫੇਰ ਬਣਾਈ ਓ।
ਮੈਂ ਨਹੀਂ ਜੇ ਲਿਆਉਣਾ, ਭਾਵੇਂ ਇੱਕ ਵਾਰੀ ਸੁਣ ਲਓ ਤੇ ਭਾਵੇਂ ਦੋ ਵਾਰੀ ਸੁਣ ਲਓ, ਫਿਰ ਨਾ ਆਖਿਓ।
ਜਾ ਚੱਲ ਜਾਓ ਇਕੱਲੇ, ਮੈਂ ਨਹੀਂ ਜਾਣਾ।
ਤੇਰਾ ਦਿਮਾਗ ਸਹੀ ਆ? ਅਸੀਂ ਕਿਹਾ ਫਿਰ ਵੀ ਘਰ ਦੀ ਨੂੰਹ ਧੀ ਆ, ਸਾਡੀ ਕਿਹੜੀ ਕੋਈ ਕੁੜੀ ਆ ਜਿਹਨੂੰ ਲੈ ਕੇ ਦੇਣੇ ਆਪਾਂ? ਇਹੋ ਕੁਝ ਸਾਡੇ ਕੋਲ ਹੈਗਾ ਵਾ।
ਮੈਂ ਕਹਿੰਦੀ ਪੁੱਠੀਆਂ ਗੇਜਾਂ ਨਾ ਪਾਓ, ਠੀਕ ਆ ਨਾ? ਇੱਕ ਵਾਰੀ ਲਿਆਤਾ ਨਾ, ਮੁੜ ਕੇ ਸਾਡੇ ਸਿਰ ਤੇ ਪੈ ਜਾਣਾ ਵਾ। ਤੇ ਨਾਲੇ ਨਾ ਆੜਾ ਸੌਦੇ ਸਾਦੇ ਦਾ ਕੰਮ ਆ ਨਾ, ਇਹ ਵੀ ਜੂੜਾ ਦੇ ਸਿਰ ਤੇ ਰੱਖੋ। ਇਹਨੂੰ ਪਤਾ ਲੱਗੂਗਾ ਮੈਂ ਲਿਆਉਣਾ ਵਾ, ਕਮਾਈ ਕਰਨੀ ਆ ਕਿਤੋਂ। ਇਹ ਸਵੇਰੇ ਜਾਂਦਾ ਵਾ ਫਿਰਨ ਤੇ ਸ਼ਾਮਾਂ ਨੂੰ ਆਣ ਮੂੰਹ ਕੱਢਦਾ ਵਾ। ਇਹ ਕੋਈ ਕੰਮ ਆ ਬੰਦਿਆਂ ਵਾਲਾ ਇਹਦਾ? ਇਹ ਤੇ ਜ਼ਿੰਮੇਵਾਰੀ ਸੁੱਟੋ ਥੋੜੀ ਬਹੁਤੀ।
ਉਹ ਮੈਂ ਉਹ ਮੈਂ ਤਾਂ ਕਹਿੰਦਾ ਕੋਈ ਕੰਮ ਕੁੰਮ ਹੀ ਸਿੱਖ ਲੈਂਦਾ, ਮਾੜੀ ਪਤਲੀ ਦੁਕਾਨ ਦਕੂਨ ਪਾਉਂਦੇ ਇਹਨਾਂ ਨੂੰ।
ਸਵਾਹ ਤੇ ਖੇਤ ਦੁਕਾਨ ਪਵਾ ਲਿਓ ਇਹਦੇ ਕੋਲ, ਠੀਕ ਆ ਨਾ? ਆੜਾ ਫਸਲ ਦਾ ਕੰਮ ਹੈਗਾ ਥੋੜਾ ਬਹੁਤਾ, ਉਹ ਕਰਾਇਆ ਕਰੋ, ਵਿਹਲਾ ਨਾ ਛੱਡੋ ਇਹਨੂੰ।
ਤਾਂ ਨਾ ਏਡਾ ਨਖੱਟੂ ਪੁੱਤ ਕਿਤੇ ਨਾ ਇਹਦੇ ਘਰ ਜੰਮਣਾ ਨਹੀਂ ਕਿ ਜਿੱਡਾ ਇਹ ਆ।
ਕੀ ਕਰੀਏ ਅਸੀਂ ਤੇ ਰੋਨੇ ਕਿਸਮਤ ਨੂੰ, ਨਾ ਕਿਸੇ ਕੰਮ ਕਾਰ ਨੂੰ ਲੱਗਾ ਵਾ ਤੇ ਉਲਟਾ ਵਿਆਹ ਕਰਾ ਕੇ ਤੇ ਘਰ ਨੂੰ ਆ ਗਿਆ ਵਾ, ਉਹ ਵੀ ਸਿਰ 'ਚ ਸਵਾਹ ਪਵਾ ਛੜੀ ਸਾਡੇ।
ਉਹ ਤੇ ਗੱਲ ਆ।
ਕਰੀਏ ਤੇ ਕਰੀਏ ਕੀ?
ਉਹ ਤੋਂ ਡੋਲਾ ਚੜਾ ਕੇ ਘਰ ਲੈ ਆਇਆ ਵਾ ਤੇ ਖਵਾਲਣਾ ਕੀ ਆ ਹੈ? ਅੱਡ ਹੁੰਦੇ ਦਬਕੇ ਤੇ ਮਾਰਦਾ ਤੈਨੂੰ।
ਤਾਂ ਹੀ ਤੇ ਕਹਿਣ ਡਈ ਜੂੜਾ ਦੇ ਸਿਰ ਤੇ ਰੱਖੋ, ਇਹਨੂੰ ਪਤਾ ਲੱਗੇ, ਠੀਕ ਵਾ ਨਾ?
ਚੱਲ ਕਰਦੇ ਆ ਕੁਛ ਨਾ ਕੁਛ ਤੇ ਚੱਲ ਆ ਫਿਰ ਚੱਲੀਏ।
ਚੱਲੀਏ ਫਿਰ।